Mera Dil Luteya film ਹੈ ਨਾ, ਉਹਨੂੰ ਅੱਜ ਵੀ ਲੋਕ ਓਨਾ ਹੀ ਦੇਖਣਾ ਪਸੰਦ ਕਰਦੇ ਆ।
ਬਹੁਤ ਪਿਆਰ ਕਰਦੇ, ਹਾਂਜੀ।
ਤਾਂ ਅਸੀਂ ਇਦਾਂ ਦੀ ਫਿਲਮ ਜਿਹਦੇ 'ਚ ਇਹ ਤਿੰਨੋਂ ਦੁਬਾਰਾ ਹੋਣ, ਉਹ ਕਦੋਂ ਤੱਕ ਵੇਖਾਂਗੇ?
ਬੱਲੇ ਬੱਲੇ, ਹਾਂ, ਮੈਨੂੰ ਨਾ ਬਹੁਤ ਲੋਕ ਪੁੱਛ ਲੈਂਦੇ ਆ ਇਹ, ਕਿਉਂਕਿ ਸਾਰਿਆਂ ਨੂੰ ਪਤਾ ਕਿ ਚਲੋ ਆਪਾਂ ਫਿਲਮ ਬਣਾਈ ਆ, ਔਰ ਉਹਨਾਂ ਨੂੰ ਇਹ ਵੀ ਪਤਾ ਕਿ ਸਾਰੇ ਸਾਡੇ ਦਿਲ ਦੇ ਬਹੁਤ ਕਰੀਬ ਨੇ, ਔਰ ਟਿਪਸ ਕੰਪਨੀ ਨੇ ਪ੍ਰੋਡਿਊਸ ਕੀਤੀ ਸੀਗੀ, ਔਰ ਟਿਪਸ ਦੇ ਨਾਲ ਹੁਣ ਆਪਾਂ ਫਿਰ ਤੋਂ ਕੰਮ ਕਰ ਰਹੇ ਹਾਂ ਇਸ ਫਿਲਮ 'ਚ ਵੀ।
ਹੂੰ ਹੂੰ
ਤੇ Jihne Mera Dil Luteya ਦਾ ਅਗਰ ਤੁਸੀਂ Sequel ਕਹੋ ਤਾਂ ਸੋਚ ਕੇ ਤਾਂ ਚਾਅ ਬਹੁਤ ਚੜ੍ਹਦਾ ਮੈਡਮ, ਹੈ ਨਾ?
ਹਾਂਜੀ।
ਤੇ ਅੱਜ ਦੀ ਡੇਟ 'ਚ ਉਸ ਲੈਵਲ ਦੀ ਸਕ੍ਰਿਪਟ ਹੋਣੀ ਔਰ ਉਸ ਲੈਵਲ ਦਾ ਇੱਕ ਆਈਡੀਆ ਹੋਣਾ, ਮਤਲਬ ਬਹੁਤ ਇੱਕ ਨਾ ਇਹ ਕੀ ਕਹਿੰਦੇ ਆ, ਇੱਕ ਸਰਚ, ਇਹ ਖੋਜ ਇਹ ਡੂੰਘੀ ਹੈ, ਇਹਨੂੰ ਕੱਢ ਕੇ ਲਿਆਉਣਾ ਪੈਣਾ ਕਿਸੇ ਤਰ੍ਹਾਂ ਮੋਤੀਆਂ ਵਾਂਗੂ ਕੁਛ।
ਹਾਂ, ਤੇ ਫਿਰ ਲਿਆਓ।
ਨਹੀਂ ਨਹੀਂ, ਬਿਲਕੁਲ, ਮੇਰਾ ਬਹੁਤ ਲੋਕਾਂ ਨੇ ਮੈਨੂੰ ਸੁਨੇਹਾ ਲਾਇਆ ਇਹ, ਤੇ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ, ਕਿਉਂਕਿ ਮੇਰਾ ਬਹੁਤ ਪਿਆਰ ਹੈ ਦਿਲਜੀਤ ਬਾਈ ਨਾਲ, ਗਿੱਪੀ ਬਾਈ ਨਾਲ, ਔਰ ਆਪਸ 'ਚ ਉਹਨਾਂ ਦਾ ਬਹੁਤ ਪਿਆਰ ਹੈ।
ਹਾਂਜੀ। ਹੂੰ ਹਾਂਜੀ।
ਤੇ ਅਗਰ ਬਾਬੇ ਨੇ ਚਾਹਿਆ, ਅਗਰ ਮਹਾਰਾਜ ਨੇ।